ਦੁਪਹਿਰਾ ਹੋਇਆ ਪਿਆ ਜੀ, ਥੋੜਾ ਕਣਾ ਸਮਾਨ ਜਿਹਾ ਵਿਕ ਜੇ ਨਾ ਵਧੀਆ।
ਉਹ ਸੋਹਣੀ ਵਾਲੀ ਹੈ ਤਾਂ ਉਹ।
ਇਹ ਮੇਰੇ ਪਿੱਛੇ ਆਉਂਦੇ ਆ ਕਿ ਮੈਨੂੰ ਭੁਲੇਖਾ ਲੱਗਿਆ? ਚਲ ਆਪਣੇ ਕੰਮ ਫਿਰਦੇ ਹੋਣਗੇ, ਮੈਥੋਂ ਕੀ ਲੈਣਾ ਇਹਨਾਂ ਨੇ।
ਇਹਨੂੰ ਅੱਜ ਰੋਡ ਤੇ ਚੱਕਾਂਗੇ, ਦੇਖੀ
ਦਾ ਕੰਮ ਕਰਦੀ ਫਿਰਦੀਆਂ, ਇਹ ਆਪਦੇ ਕੰਮ ਜਾਂਦੇ ਹੋਣਗੇ ਕੋਈ।
ਤਾਂ ਡੂੰਗਾ ਕੇ ਛੋੜੂਗਾ ਭੱਜ ਤੇ ਆਪਣੇ ਗਲੀ 'ਚ ਤਾਂ ਸੁੱਖ ਨਾਲ ਜੀ ਤੀਵੀਂ ਨੰਗੀ।
ਵੀਰੇ, ਮੈਨੂੰ ਕਿਹਾ ਕੁਛ?
ਨਾ ਬਾਈ ਨਾ, ਇੱਧਰ ਇੱਧਰ ਸਾਡੇ ਉਹ ਮੈਂ ਅਸੀਂ ਖੁੱਲ ਕੇ ਆ ਨਹੀਂ ਸ਼ੁਰੂ ਪਾਲ ਜਾ ਬਾਈ।
ਆਪ ਵਿੱਚ ਦੀ ਗੱਲਾਂ।
ਅੱਛਾ ਚਲੋ ਕੋਈ ਨਹੀਂ, ਮੈਂ ਵੀ ਨਾ ਕੁਛ ਨਾ ਕੁਛ ਸੋਚਦੀ ਰਹਿੰਦੀ। ਚਲ ਅੱਗੇ ਜਾ ਕੇ ਸਮਾਨ ਦੇਵਾਂ।
ਉਹ ਇਹਦਾ ਪਿੱਛਾ ਨਹੀਂ ਛੱਡਦੇ, ਅੱਜ ਆਪਾਂ ਆਪਦੇ ਵਿਆਹ ਦਾ ਹੱਲ ਕਰਾਂਗੇ, ਇਹ ਹੋਣਗੇ ਵਿਆਹ।
ਹਾਂ ਹਾਂ।
ਚਿਟਕੁਟ ਜੀ ਪਾਈ ਫਿਰਦੀ ਆ। ਗੱਲ ਮਜੀ ਬਾਈ ਹੋਈ ਪਿਆ ਕਰਾਂਗੇ ਮੰਜੀ ਨਾ ਓਏ।
ਗਰਮੀ ਵਾਲੀ ਹੈ।
ਪਾਣੀ ਪੂਣੀ ਪਿਆ ਦਿੰਦੇ ਆ ਕਿ ਮੇਰਾ ਤੈਨੂੰ। ਸੋਨੂੰ ਨੂੰ ਕਿਹਾ ਭਾਈ, ਸੋਨੂੰ ਨੂੰ ਕਿਹਾ, ਇਹਦਾ ਗਲਾ ਸੁੱਕ ਗਿਆ ਇਸ ਮੁੰਡੇ ਦਾ।
ਜਾਂ ਤਾਂ ਅੱਗੇ ਲੰਘ ਜਾਓ ਜਾਂ ਪਿੱਛੇ ਮੁੜ ਜਾਓ, ਭੈੜਾ ਲੱਗਦਾ ਬਾਈ।
ਭੈੜਾ ਨਹੀਂ ਭਾਈ, ਸਾਡੀ ਨਾ ਮੈਸ ਖੁੱਲ ਗਈ ਤੇ ਘਰੇ ਦੁੱਧ ਰਾਤ ਦਾ ਔਖਾ, ਉਹਨੂੰ ਭਾਲਣ ਗਏ ਆ।
ਮੈਨੂੰ ਤਾਂ ਦਿੰਦੀ ਨਹੀਂ ਕਿਤੇ ਮੈਂ ਇਸ।
ਇਹਨਾਂ ਦੇ ਘਰੇ ਪੁੱਛਦੇ ਆਪਾਂ ਵੀ ਇੱਥੇ ਤਾਂ ਨਹੀਂ ਆਈ।
ਤੁਸੀਂ ਬਾਹਰ ਲਓ, ਮੈਂ ਜਾਣਾ ਕੋਈ।
ਫਿਰਦੇ ਆ ਲੰਗੜੇ ਲੂਲੇ ਜਿਹੇ ਅਮਲੀ ਜੇ।
ਇਹਨਾਂ ਦੇ ਤਾਂ ਗਈ ਨਹੀਂ।
ਇਹਨਾਂ ਦੇ ਗਈ ਨਹੀਂ। ਕਬੂਤਰ ਕਬੂਤਰ ਵੀ ਨਹੀਂ ਕੋਈ।
ਆ ਆ ਆ ਆ।
ਕੀ ਕਿਹਾ ਵੀਰੇ?
ਉਹ
ਉਹ ਕਬੂਤਰ ਜੀ ਆ ਗਏ ਸੀ ਭਾਈ ਸਾਡੇ, ਸੋਨੂੰ ਨੂੰ ਕੁਛ ਕਹਿ ਤਰੇ ਚਲੋ।
ਅੱਛਾ।
ਕਿਹੜਾ ਪਿੰਡ ਆ ਭਾਈ ਤੁਹਾਡਾ?
ਕਿਉਂ ਵੀਰੇ, ਕੋਈ ਕੰਮ ਸੀ?
ਕੰਮ ਨਹੀਂ ਸੀ ਕਈ ਵਾਰ ਮੈਂ ਚਿੱਟੇ ਚੋਟਿਆਂ ਦਾ ਟਾਈਮ ਹੈ, ਟੱਕਰ ਨਾ ਜਾਣ ਤੁਹਾਨੂੰ।
ਵੇਚਦੇ ਵੀ ਹੋ?
ਹਾਂ ਬਈ, ਉਹ ਤਾਂ ਨਾ ਲੇਡੀਜ਼ ਸਮਾਨ ਆ, ਤੁਹਾਡੇ ਕੰਮ ਦਾ ਸਮਾਨ ਨਹੀਂ ਹੈਗਾ।
ਤੇ ਮੋਬਾਈਲ ਮੂਲ ਨੰਬਰ ਹੈਗਾ?
ਕੀ ਮਤਲਬ ਹੈ ਵੀਰੇ?
ਨੰਬਰ ਹੈਗਾ ਤੁਹਾਡਾ ਭਾਈ? ਮੈਂ ਕਿਹਾ ਕਾਰਡ ਕੂਡ ਦੇ ਦਿਓ, ਮੈਂ ਕਿਹਾ ਯਾਰ ਮਿਸ ਮੁਸਕਾਨ ਮਾਰ ਮਿਸ ਮੁਸਕਾਨ ਮਾਰ ਲਵਾਂਗੇ ਭਾਈ, ਹੋਰ ਤਾਂ ਕੁਛ ਨਹੀਂ।
ਮੰਗਾਇਆ ਜਾਂਦਾ ਹੈ।
ਬਈ ਜਿਹੜਾ ਤੁਸੀਂ ਸਮਝਦੇ ਹੋ ਨਾ ਉਹ ਕੁਛ ਨਹੀਂ, ਮੇਰੇ ਕੋਲ ਤਾਂ ਲੇਡੀਜ਼ ਸਮਾਨ ਆ। ਜੇ ਤੁਸੀਂ ਆਪਦੇ ਘਰਦਿਆਂ ਵਾਸਤੇ, ਕੋਈ ਮੰਮੀ ਵਾਸਤੇ ਜਾਂ ਭਰਜਾਈ ਵਾਸਤੇ ਜਾਂ ਘਰ ਵਾਲੀ ਵਾਸਤੇ ਕੋਈ ਸਮਾਨ ਲੈਣਾ ਤਾਂ ਮੈਂ ਦਿਖਾ ਦਿੰਦੀ।
ਭਾਈ ਆ ਮਾਰੇ ਮੂੰਹ ਤੇ ਦਾਗ ਜੇ।
ਰੰਗ ਗੋਰਾ ਹੋ ਜਾਊਗਾ?
ਰੰਗ ਗੋਰਾ ਹੋ ਜੂ।
ਹੋ ਜਾਊਗਾ, ਲੈ ਗਰੰਟੀ ਹੈ ਪੂਰੀ, ਬਹੁਤ ਵਧੀਆ ਸਮਾਨ।
ਲੈ ਲਾ, ਰੰਗ ਗੋਰਾ ਹੋ ਜੂ।
ਲੈ ਲਓ ਭਾਈ, ਆ ਜਾਓ ਭਾਈ, ਆਪਣੇ ਘਰੇ ਬਾਗ ਚੱਲਦੇ ਆ, ਚਾਹ ਪਾਣੀ ਪੀ ਲੈਣੇ।
ਚਲੋ ਬਈ।
ਹੈ।
ਚਲੋ ਕਰ।
ਹਾਂਜੀ।
ਕੁਛ ਨਹੀਂ ਵੀਰੇ, ਚਲ।
ਮੰਨੂਗੀ ਗੱਲ, ਮੰਨੂ ਗੱਲ।
ਜੀ ਮੈਨੂੰ ਤਾਂ ਠਰਕੀ ਜਿਹੀ ਲੱਗੀ ਜਾਂਦੀ ਇਹ।
ਜੇ ਮੰਨ ਗਈ, ਇਹਦੇ ਨਾਲ ਵਿਆਹ ਤਾਂ ਮੈਂ ਹੀ ਕਰੂੰ।
ਹਾਂ, ਵਿਆਹ ਕਰਾ ਲਈ।
ਕੀ ਕਿਹਾ ਬਾਈ?
ਉਹ ਐ ਨਹੀਂ ਕੋਈ ਕੁਛ ਨਹੀਂ, ਇਹ ਤਾਂ ਭਾਈ ਕਬੂਤਰਾਂ ਦੀ ਗੱਲਾਂ ਕਰਦੇ ਸੀ, ਕਹਿੰਦਾ ਲਾਲ ਰੰਗ ਦਾ ਕਬੂਤਰ ਸੀ, ਨਿਸ਼ਾਨੀ ਲੱਗੀ ਆ।
ਅੱਛਾ ਅੱਛਾ। ਆਂਟੀ ਜੀ, ਆ ਜਾਓ ਜੀ।
ਬੁੜੀ ਆ ਗਈ, ਬੁੜੀ ਆ ਗਈ।
ਮੈਂ ਤਾਂ ਜੀ ਸਮਾਨ ਵੇਚਦੀ ਆਂਗੀ, ਲੇਡੀਜ਼ ਸਮਾਨ ਆ ਮੇਰੇ ਕੋਲ, ਕੁਛ ਚਾਹੀਦਾ ਤਾਂ ਲੈ ਲਓ ਘਰੇ।
ਨਾ ਪੁੱਤ, ਮੈਂ ਕੀ ਕਰਨਾ ਸਮਾਨ?
ਦੇਖ ਲਓ, ਕਈ ਵਾਰ ਕੋਈ ਚੀਜ਼ ਪਸੰਦ ਆ ਜਾਂਦੀ ਹੈ। ਕੋਈ ਨਹੀਂ, ਕੁੜੀਆਂ ਬਹੂਆਂ ਵਾਲਾ ਸਮਾਨ ਆਪਣੇ ਕੋਲ ਸਾਰਾ।
ਕੁੜੀਆਂ ਬਹੂਆਂ ਮੰਡੀ ਜਾਂਦੀਆਂ ਨੇ, ਆਪੇ ਲਿਆਉਂਦੀਆਂ ਨੇ, ਆਪਾਂ ਕੁਛ ਲਾਉਣਾ ਹੀ ਨਹੀਂ।
ਕੋਈ ਨਹੀਂ ਆਂਟੀ, ਲੈ ਲਾ ਲੋਸ਼ਨ ਲੂਸ਼ਨ, ਕਈ ਵਾਰ ਰੁੱਖੇ ਹੱਥ ਉੱਤ ਹੋ ਜਾਂਦੇ ਆ।
ਦਿਖਾ ਦੇ।
ਬਹਿ ਜਾਓ ਆਂਟੀ।
ਆ ਜਾ ਅੰਦਰ ਆ ਜਾਂਦੀ।
ਬੁੜੀ ਨੂੰ ਨਾ ਪਤਾ ਲੱਗੇ।
ਕੋਈ ਨਹੀਂ, ਬਸ ਆਂਟੀ ਇੱਥੇ ਹੀ ਬਹਿ ਜਾਓ, ਮੈਂ ਜਾਣਾ ਫਿਰ, ਦੁਪਹਿਰਾ ਬਾਹਲਾ ਹੋ ਰਿਹਾ।
ਉਹ ਬੁੜੀ ਦੀ ਇੱਧਰ ਨਹੀਂ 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 ਮੜੀ
ਅੱਛਾ, ਮਾੜਾ ਜਿਹਾ ਇੱਧਰ ਹੈ।
ਇੱਥੇ ਇੱਕ ਆਹ ਦੋ ਮੁੰਡੇ ਜੇ ਫਿਰਦੇ ਆ ਪਿੱਛੇ, ਪਤਾ ਨਹੀਂ ਕਿਵੇਂ ਫਿਰਦੇ ਆ।
ਯਾਰ, ਆਪਣੇ ਕੋਲ ਕਰੀ ਇਹਨੂੰ ਖਾਣ ਪੂਰੀ ਨੂੰ ਨਹੀਂ ਪਤਾ ਮੰਗ ਨਹੀਂ ਖੜੇ।
ਮੈਨੂੰ ਕਹਿੰਦੇ ਨੰਬਰ ਦੇ ਦੇ, ਐਂ ਦੇ ਦੇ। ਮੈਂ ਆਖਿਆ ਬਾਈ ਮੈਂ ਤਾਂ ਸਮਾਨ ਵੇਚਣ ਵਾਲੀ ਆ, ਜੇ ਤੁਹਾਨੂੰ ਕੋਈ ਲੋੜ ਆ ਬੁੜੀਆਂ ਵਾਲੇ ਸਮਾਨ ਦੀ ਤਾਂ ਲੈ ਲਓ।
ਲੈ ਲਓ। ਹਾਂ, ਕੌਣ ਨੇ ਲਫੰਗੇ, ਮੈਨੂੰ ਦੇਖਣ ਦੇ ਕੋਈ ਨਹੀਂ।
ਹਾਂ, ਆ ਤਾਂ ਆਂਟੀ ਜੀ ਲੋਸ਼ਨ। ਹਾਂਜੀ,
ਤਾਈ ਕੋਲ ਜਾਈ ਹੁਣ।
ਹੂੰ।
ਹੋਰ ਤਾਈ ਤਕੜੀ ਆ?
ਆ ਫੇਸ ਵਾਸ਼ ਆ ਦੇਖ ਆਂਟੀ ਜੀ, ਵਧੀਆ ਸਾਡੇ ਕੋਲ ਸ਼ੈਂਪੂ ਸ਼ੈਂਪੂ ਲੋਸ਼ਨ ਲੂਸ਼ਨ ਕੰਪਨੀ ਦੇ ਆ ਵਧੀਆ।
ਕੋਈ ਮੈਂ ਤਾਂ ਕੀ ਕਰਨੀ ਐ,
ਤਾਈ, ਕੀ ਲੈਣੀ ਹੈ?
ਆਈ
ਮੈਂ ਕੁਛ ਨਹੀਂ ਲੈਂਦੀ। ਤੁਸੀਂ ਕੀ ਕਰਦੇ ਫਿਰਦੇ ਦੁਪਹਿਰ ਨੂੰ?
ਉਹ ਤਾਈ, ਮੈਂ ਐਸਾ ਆ ਗਈ ਇੱਧਰ ਖੁੱਲ ਕੇ।
ਤਾਈ,
ਉਹ ਭਾਲਦਾ ਫਿਰਦਿਆ
ਮੈਂ ਇਸੇ ਇੱਥੇ ਆ ਬੰਦ ਤਾਂ ਗਲੀ ਐ,
ਉਹ ਤਾਈ ਮੈਂ ਤੈਨੂੰ ਐ ਕਹਿਣਾ,
ਕੀ ਆ, ਇੱਧਰ ਆ ਗਈ ਹੋਵੇ।
ਇੱਧਰ ਕੀ ਲੈਣ ਆਈ ਐ?
ਉਹ ਗੱਲ ਮੈਨੂੰ ਕੰਮ ਤਾਈ, ਇਹ ਫਾ ਚਿਪਸ ਜੀ ਹੁਣੀ ਲਵਾਈ ਆ?
ਹਾਂ ਹਾਂ, ਹੁਣੀ ਲਵਾਈ ਐ।
ਤੇ ਕਿੱਥੋਂ ਲਿਆਂਦਾ ਸੀ ਮਾਲ?
ਆਂਟੀ ਜਿਹੜਾ ਕੁਛ ਲੈਣਾ ਲੈ ਲੈ, ਮੈਨੂੰ ਧੁੱਪ ਹੋ ਰਹੀ ਹੈ, ਮੈਂ ਜਾਣਾ, ਦੁਪਹਿਰਾ ਹੋ ਰਿਹਾ।
ਕੋਈ ਮੈਂ ਤਾਂ ਕੁਛ ਨਹੀਂ ਲੈਂਦੀ।
ਤਾਈ ਤੂੰ ਐ ਕਰ, ਇਹਨੂੰ ਅਸੀਂ ਘਰੇ ਜਾ ਕੇ ਚਾਹ ਪਾਣੀ ਪਿਆ ਦੀ ਕੁੜੀ।
ਬਿਲ ਫੰਗਿਓ ਖਰਚੂ ਕਰ ਮੇਰੇ ਪਿਓ ਦੇ ਸਾਲੇ ਤੋਂ ਮੈਂ
ਉਹ ਤਾਈ, ਅਸੀਂ ਤਾਂ ਉਹ ਕਰਦੇ
ਉਹ ਤਾਈ
ਐਵੇਂ ਕੁੜੀ ਦੇ ਮਗਰ ਲੱਗੇ ਫਿਰਦੇ ਨੇ, ਸ਼ਰਮ ਨਹੀਂ ਆਉਂਦੀ?
ਹਾਂ, ਸਮਾਨ ਵੀ ਲੈਣਾ ਹੈ।
ਸਮਾਨ ਵੀ ਲੈਣਾ ਸੀ।
ਸਮਾਨ ਵੀ ਲੈਣਾ ਰੰਗ ਗੋਰਾ ਹੋਣ ਦਾ।
ਆਹ ਰੰਗ ਗੋਰਾ ਹੋ ਕੇ ਤੁਸੀਂ ਕੀ ਕਰਨਾ ਹੈ?
ਮਾ ਉਹ ਫਿਰ ਵਿਆਹ ਵੂ ਕਰਾ ਲੈਂਦੇ।
ਆਹ ਵਿਆਹ ਤਾਂ ਤੁਹਾਡਾ ਉਂਝ ਨਹੀਂ ਹੁੰਦਾ 100 ਸਾਲ ਵੀ।
ਦੇਖ ਲਓ ਆਂਟੀ, ਅੱਜ ਕੱਲ ਟਾਈਮ ਨਹੀਂ, ਕੀ ਕੋਈ ਟਾਈਮ ਪਾਸ ਕਰ ਲੂ।
ਹਾਂ, ਕੀ ਅਗਲਾ ਉਹ ਕੁੜੀ ਵਿਚਾਰੀ, ਤੁਸੀਂ ਵਿਹਲੇ ਮਸਟੰਡੇ ਤੁਰੇ ਫਿਰਦੇ ਹੋ, ਇਹ ਕੁੜੀ ਆਪਦਾ ਕੰਮ ਕਰਦੀ ਹੈ, ਦੋ ਪੈਸੇ ਕਮਾਉਂਦੀ ਹੈ।
ਉਹ
ਹੈਂ,
ਉਹ ਤਾਈ ਇਹ ਸਾਡਾ ਵੀ ਕੰਮ ਹੀ ਹੈ ਇਹ।
ਆਹ ਤੁਹਾਡਾ ਕੀ ਕੰਮ ਹੈ?
ਉਹ ਫਿਰ ਸਾਡੇ ਮੈਂ ਖੁੱਲੀਆਂ ਫਿਰਦੀਆਂ ਹੁਣ 60,000 ਦੀ ਮੈਂ ਸਹੀ ਛੱਡ
ਕਿਆ ਜਾਓ ਆਪਦੇ ਘਰੇ, ਜੇ ਹੁਣ ਦਿਸ ਗਿਆ ਕਿ ਨਾ ਇਹਦੇ ਮਗਰ ਦੇਖ ਲਓ ਤੁਹਾਡੇ
ਬੁੜੀ ਜੀ ਹੋਈ
ਉਹ ਬੁੜੀ ਨੂੰ ਆ ਵੀ ਆਹ
ਮਾਂ ਕੰਨ
ਇਹਨੂੰ ਉਹ ਕਰੀ ਜਾਂਦੀ ਹਾਂ।
ਸਾਡਾ ਘਰ ਨਾ ਬਸ ਜੇ ਆਪ ਮੁੰਡੇ ਨੂੰ ਕਰਾਉਣ ਨੂੰ ਫਿਰਦੀ ਹੈ।
ਹਾਂ, ਘਰ ਬਸ ਜੇ ਤੁਹਾਡਾ ਬਸ ਜੂ ਘਰ।
ਇਹ ਤਾਂ ਆਂਟੀ ਮੇਰੇ ਨਾਲ ਉਹ ਬੱਸ ਸਟੈਂਡ ਤੋਂ ਮਗਰ ਲੱਗੇ ਨੇ, ਸੀਟੀਆਂ ਮਾਰਦੇ ਆਉਂਦੇ ਆ।
ਜੁੱਤੀ ਲਾ ਲਾ ਮੇਰੇ ਪਿਓ ਦੇ ਸਾਲਿਆਂ ਨੂੰ।
ਮੈਂ ਪੁੱਛਿਆ ਭਾਈ ਕੀ ਕੰਮ ਆ, ਕਹਿੰਦੇ ਨੰਬਰ ਦੇ ਦੇ। ਮੈਂ ਕਿਹਾ ਕਾਹਦੇ ਵਾਸਤੇ?
ਹਾਂ,
ਤੇ ਮੈਨੂੰ ਤਾਂ ਇਹ ਠਰਕੀ ਜਿਹੇ ਲੱਗਦੇ ਆ ਤਾਈ ਆਂਟੀ।
ਹੋਰ
ਮੈਂ ਤਾਂ ਤੁਹਾਨੂੰ, ਤੁਸੀਂ ਮੇਰੇ ਜਮੀ ਤਾਈ ਵਰਗੇ ਲੱਗਦੇ ਹੋ, ਮੈਂ ਤਾਂ ਹੀ ਤੁਹਾਨੂੰ ਤਾਈ ਕਹੀ ਜਾਂਦੀ ਆ।
ਚੱਲ ਕੋਈ ਨਾ, ਕੋਈ ਨਾ, ਆ ਜਾ, ਜੇ ਚਾਹ ਪਾਣੀ ਪੀਣਾ ਤਾਂ ਪੀ।
ਨਾ ਬਸ ਜੀ, ਮੈਂ ਸਮਾਨ ਵਿੱਚ।
ਆ ਜਾ ਭਾਈ ਆ ਜਾ, ਕੁੱਤੇ ਬਿੱਲੇ ਤੋਂ ਨਾ ਆ ਜਾ।
ਆਂਟੀ ਤੁਸੀਂ ਮੈਨੂੰ ਛੱਡਿਓ ਮਾੜਾ ਜਿਹਾ।
ਚੱਲ ਆ ਜਾ, ਮੈਂ ਛੱਡ ਕੇ ਆਉਣੀ।
ਤਾਈ ਤੂੰ ਨਾਲ ਕੀ ਕਰਦੀ ਇੱਥੇ? ਤੂੰ ਤੂੰ ਪੱਖੇ ਥੱਲੇ ਬੈਠ ਜਾ ਕੇ, ਤੇਰੀ ਉਮਰ ਆਰਾਮ ਕਰਨ ਦੀ ਹੈ।
ਤੇ ਤੁਸੀਂ ਕੀ ਕਰਦੇ ਹੋ? ਫਿਰ ਤੁਸੀਂ ਕੀ ਕਰਦੇ ਹੋ?
ਹੈਂ ਸਾਡੀ ਮੈਂ ਇਸ ਸਮਾਜ ਕੀ
ਤਾਈ, ਸਾਡੀ ਤਾਂ ਮੈਂ ਗਵਾਚ ਗਈ, ਹੁਣ ਮੈਂ ਭਾਲਦੇ ਫਿਰਦੇ ਸੀ।
ਇਹ ਮੈਂ ਦੇ।
ਹਮ ਕੱਟ ਤਿੰਨੇ ਮੈਂ ਉਪਰਾ ਕਰੀ ਜਾਂਦੀ, ਰਿੰਗੀ ਜਾਂਦੀਆਂ, ਹੋਰ ਕੁਛ ਨਹੀਂ।
ਚੱਲ ਭਾਈ, ਆ ਬੱਸ ਆਉਣ ਵਾਲੀ ਆ ਕੁੜੀਏ, ਵਗ ਜਾ ਤੂੰ।
ਤੇ ਚੜਾ ਨਾ ਬੱਸ ਮੋਟਰਸਾਈਕਲ ਤੇ ਛੱਡਿਆ ਮੈਂ, ਸਾਡੇ ਮੋਟਰਸਾਈਕਲ ਹੈਗਾ।
ਮੈਂ ਦੱਸਦਾ।
ਉਹ ਮਾਲ ਤਾਂ ਵਧੀਆ, ਜੱਸੇ ਨੂੰ ਨਾ ਦੱਸੀ।
ਹਾਂ, ਜੱਸੇ ਨੂੰ ਨਾ ਦੱਸੀ, ਜੱਸੇ ਨੂੰ ਪਤਾ ਲੱਗ ਗਿਆ ਆਪਣਾ ਵੀ ਕੰਮ ਗਲ ਜੂ।
ਤੂੰ ਮੇਰੀ ਗੱਲ ਸੁਣ ਲੈ, ਇਹ ਕੰਜਰ ਦਾ ਆਪਣੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਜੂ, ਉਹਨੂੰ ਬੋਡਲ ਕੱਟਣ ਨਾ ਦੱਸ ਦੇ, ਕੰਜਰ ਦਾ ਸਾਰਾ ਕੰਮ ਖਰਾਬ ਕਰ ਦੂਗਾ ਉਹ।
ਹਾਂ ਹਾਂ ਹਾਂ, ਕਰ ਦੋ ਖਰਾਬ ਹੋਰ।
ਤੇ ਮੇਰੀ ਗੱਲ, ਆਪਣਾ ਕੰਮ ਬਣਿਆ ਪਿਆ।
ਆਪਣਾ ਬਣ ਗਿਆ ਬਸ।
ਤੇ ਨੰਬਰ ਤਾਂ ਦਿੰਦੀ ਸੀ ਕਈ ਵਾਰ ਨਾ, ਦੋ ਤਿੰਨ ਬੰਦੇ ਦਾ ਹੋ ਜਾਂਦਾ ਨੰਬਰ।
ਉਹ ਨੰਬਰ ਲੈ ਲਾਂਗੇ ਜੀ ਆਪਾਂ।
ਮੈਂ WhatsApp ਤੇ ਆਦੀ ਫੋਟੋ ਤੋੜ ਦੂੰ, ਆਏ ਹੁੰਦਾ ਉਹ ਬੜੇ
ਹਾਂ ਹਾਂ ਹਾਂ, ਜੱਸੇ ਕੋਲੇ ਭਾਫ ਨਾ ਕੱਢਣੀ, ਆਪਣਾ ਕੰਮ ਜਮਾ ਪੱਟ ਦੂਗਾ ਉਹ।
ਜੱਸੇ ਕੋਲ ਮੈਂ ਤਾਂ ਗੱਲ ਸਹੀ ਹੈ। ਅੱਜ ਚਲੀਏ ਆਪਣਾ ਘਰੇ।
ਹਾਂ।
ਓਹੋ, ਮਸਾਂ ਪੈਂਡਾ ਛੜਾਇਆ ਠਰਕੀਆਂ ਜਿਹੀਆਂ ਤੋਂ। ਵਧੀਆ ਆਂਟੀ ਮੈਨੂੰ ਉਰਾਂ ਤੱਕ ਟਪਾ ਗਈ।
ਹੋਰ ਕਿਵੇਂ?
ਹਾਂ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਹਾਂਜੀ, ਮੈਂ ਤਾਂ ਸਮਾਨ ਵੇਚਦੀ ਸੀ ਜੀ, ਆਪਣਾ ਲੇਡੀਜ਼ ਸਮਾਨ।
ਅੱਛਾ ਅੱਛਾ।
ਜੇ ਤੁਸੀਂ ਕੁਝ ਲੈਣਾ ਤਾਂ ਵੇਖ ਲਓ।
ਮੇਕਅਪ ਵਾਲਾ ਸਮਾਨ?
ਹਾਂਜੀ।
ਅੱਛਾ ਅੱਛਾ ਅੱਛਾ।
ਜਿਵੇਂ ਲੋਸ਼ਨ ਵਗੈਰਾ, ਕੋਈ ਆ ਵਿਆਈਆਂ ਬੁਈਆਂ ਤੋਂ ਹੱਥ ਕਰਾ ਸਮਾਨ ਗਾ ਆਪਣੇ ਕੋਲ।
ਠੀਕ ਆ। ਹਾਂ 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 ਹਾਂ, ਵਧੀਆ ਸਮਾਨ ਹੈ।
ਹਾਂਜੀ, ਲੈ ਲਓ ਕੁਛ।
ਅੱਛਾ, ਆ ਜਾਓ ਫਿਰ ਘਰੇ ਆ ਜਾਓ।
ਚਲੋ।
ਠੀਕ ਆ, ਆ ਜਾਓ ਬਾਈ। ਕੀ ਕੁਛ ਆ ਤੁਹਾਡੇ ਕੋਲ?
ਮੇਰੇ ਕੋਲ ਤਾਂ ਸਾਰਾ ਸਮਾਨ ਆ ਜੀ ਲੇਡੀਜ਼।
ਅੱਛਾ ਅੱਛਾ, ਠੀਕ ਆ,
ਆ ਦੇਖੋ, ਆ ਲੋਸ਼ਨ ਆ, ਵਧੀਆ ਪਿੰਡਾ ਵਧੀਆ ਰਹਿੰਦਾ ਇਹਦੇ ਨਾਲ, ਮੂੰਹ ਮਾਂ ਤੇ ਉਹ ਨਹੀਂ ਆਉਂਦੀ, ਜਿਵੇਂ ਖੁਰਦਰਾ ਜਿਹਾ ਮੂੰਹ ਹੋ ਜਾਂਦਾ ਨਾ ਰਖਾਸਨਾ ਜੀ ਤੋਂ।
ਠੀਕ ਹੈ ਠੀਕ ਹੈ ਠੀਕ ਹੈ।
ਆ ਦੇਖੋ ਸ਼ੈਂਪੂ ਸ਼ੈਂਪੂ ਸਾਰਾ ਕੁਛ ਆਪਣੇ ਕੋਲ।
ਵਧੀਆ ਸਮਾਨ ਹੈ।
ਆ ਲੈ ਲਓ ਗੁਲਾਬ ਜਲ ਆਂਟੀ, ਤੁਹਾਡਾ ਮੂੰਹ ਸਾਫ਼ ਹੋ ਜਾਊਗਾ।
ਠੀਕ ਹੈ, ਚਲੋ ਕੋਈ ਨਹੀਂ, ਹੁਣ ਆਪਾਂ ਤਾਂ ਉਮਰ ਦੇ ਹਿਸਾਬ ਨਾਲ ਘੱਟ ਵਰਤਦੇ ਹਾਂ, ਚੱਲ ਲੈ ਲਾਂਗੇ ਐ ਤਾਂ ਤੁਹਾਡਾ ਕੁਛ ਨਾ ਕੁਛ ਐ ਤਾਂ ਸੇਲ ਕਰਾ ਦਿਆਂਗੇ ਕੋਈ ਨਾ ਕੋਈ, ਚੱਲ ਕੁੜੀਆਂ ਕੜੀਆਂ ਵਾਸਤੇ ਕੋਈ ਨਾ ਫਿਰ ਲੈ ਲੈਂਦੇ ਹਾਂ।
ਲੈ ਤੁਹਾਡੀ ਉਮਰ ਨੂੰ ਕੀ ਹੋਇਆ, ਤੁਸੀਂ ਤਾਂ ਜਵਾਨ ਪਏ ਹੋ ਆਂਟੀ। ਹਾਂ ਲੈ ਲਓ ਆਂਟੀ, ਇੱਕ ਅੱਧੀ ਚੀਜ਼ ਲੈ ਲਓ। ਸਾਰੇ ਦੁਪਹਿਰੇ ਦੀ ਫਿਰਦੀ ਆ ਉੱਥੇ, ਪਹਿਲਾਂ ਇੱਥੇ ਨਸ਼ੇੜੀ ਸੀ ਤੁਹਾਡੇ ਪਿੰਡ 'ਚ, ਤੁਹਾਡੇ ਤਾਂ ਪਿੰਡ 'ਚ ਪਤਾ ਨਹੀਂ ਕਿਵੇਂ ਫਿਰਦੇ ਆ ਇਹ।
ਤੇ ਅੱਛਾ
ਤੇ ਉਹ ਪਿੱਛੇ ਲੱਗੇ ਇੱਥੇ ਆਂਟੀ ਆ ਵਿਚਾਰੀ, ਮੈਨੂੰ ਉਹ ਲੰਘਾ ਕੇ ਗਈ ਆ।
ਅੱਛਾ ਅੱਛਾ
ਫਿਰ ਉਹ ਮੈਨੂੰ ਕਹਿੰਦੀ ਪੁੱਤ ਤੂੰ ਲੈ ਵਗ ਜਾ।
ਅੱਛਾ,
ਬਸ ਮੈਂ ਉਧਰੋਂ ਆਹ ਗਲੀ ਚੋਂ ਇੱਧਰ ਆ ਗਈ, ਮੈਂ ਕਿਹਾ ਚੱਲ ਇੱਧਰ ਕੀ ਆ।
ਅਰੇ ਹਾਂ, ਬਸ ਅੱਜ ਕੱਲ ਟਾਈਮ ਹੀ ਇਹੋ ਜਿਹਾ ਹੈ, ਲੋਕਾਂ ਦਾ ਸਰਿਆ ਹੀ ਪਿਆ ਹੈ।
ਹਾਂਜੀ, ਮੈਂ ਕਿਹਾ ਇੱਕ ਤਾਂ ਉਹੀ ਤਾਂ ਗੱਲ
ਮਾਸੀ, ਕਹੀ ਹੈਗੀ ਆ ਘਰੇ?
ਹਾਂ
ਕਹੀ ਹੈਗੀ ਬਾਈ,
ਆਹੀ ਸੀ ਆਂਟੀ।
ਕਹੀ ਲੈਣ ਗਿਆ,
ਕਹੀ ਆ ਕੋਈ ਦਾਤੀ ਹੋਵੇ।
ਅੱਛਾ, ਤੇ ਤੁਸੀਂ ਕਿਵੇਂ ਫਿਰਦੇ ਹੋ?
ਅਰੇ ਕਹੀ ਲੈਣ ਆਏ ਸੀ, ਬੰਨ ਲਾਉਣਾ
ਕਹੀ ਲੈਣ ਆਇਆ, ਬੰਨ ਜਾ ਲਾਉਣਾ ਸੀ ਇੱਥੇ।
ਕਹੀ ਸਾਡੇ ਕਿੱਥੋਂ ਆ ਗਈ, ਅਸੀਂ ਕਿਹੜਾ ਖੇਤੀਆਂ ਕਰਦੇ ਆ।
ਕੋਈ ਪਈ ਹੋਊਗੀ ਟੁੱਟੀ ਭੱਜੀ।
ਆਪਾਂ ਨੂੰ ਓਏ, ਆਪਾਂ ਨੂੰ ਭੁਲੇਖਾ ਲੱਗ ਗਿਆ ਨਾ।
ਫਿਰ ਤੁਸੀਂ ਉਹ ਹੀ ਫਿਰਦੇ ਹੋ ਗੇੜੇ ਮਾਰਦੇ।
ਚੱਲ ਫਿਰ ਆ ਜਾਊ।
ਚੱਲ ਉਧਰੋਂ
ਹਾਂ, ਫਿਰ ਤੁਹਾਨੂੰ ਪਤਾ ਆਪਾਂ ਕਿਹੜੀਆਂ ਖੇਤੀਆਂ ਕਰਦੇ ਆ।
ਆਂਟੀ ਇਹ ਉਹੀ ਨੇ।
ਅੱਛਾ, ਤਾਂ ਹੀ ਫਿਰ ਮੈਂ ਤਾਂ ਹੁਣ ਕਹਿਤਾ, ਫਿਰ ਤਾਂ ਹੀ ਮੈਂ ਤਾਂ ਹਿਸਾਬ ਲਾਇਆ ਮਗਰੀ ਆਏ ਹੋਣਗੇ
ਹਾਂ, ਉਹ ਉੱਥੋਂ ਲੱਗੇ ਨੇ ਬਸ। ਇਹਨਾਂ ਤੋਂ ਕਿਵੇਂ ਪੈਂਡਾ ਛਡਾਵਾਂ ਆਂਟੀ, ਮੈਨੂੰ ਤਾਂ ਸੀ ਚੱਲ ਵੀ 150 ਦਾ ਮੇਰਾ ਇੱਥੇ ਕੋਈ ਇੱਕ ਅੱਧਾ ਪ੍ਰੋਡਕਟ ਵਿਕ ਜੂਗਾ।
ਵੀ ਸੇਲ ਹੋ ਜੂਗੀ।
ਹੈ ਮੈਨੂੰ ਕੀ ਪਤਾ ਤੁਹਾਡੇ ਤਾਂ ਪਿੰਡ 'ਚ ਹੀ ਬਹੁਤ ਗੰਦੇ ਬੰਦੇ ਆ।
ਹਾਂ ਹਾਂ,
ਹੁਣ ਤਾਂ ਮੈਨੂੰ ਲੈ ਲਓ ਆਂਟੀ ਫਿਰ ਤੁਸੀਂ।
ਬਸ ਅੱਜ ਕੱਲ ਤਾਂ ਉਹੀ ਗੱਲ ਆ, ਟਾਈਮ ਹੀ ਇਹੋ ਜਿਹਾ ਆ ਰਿਹਾ। ਕੋਈ ਨਾ ਫਿਰ ਲੈ ਲੈਣੇ, ਕੋਈ ਗੱਲ ਨੀ। ਤੇ ਹੋਰ ਚਾਹ ਪਾਣੀ?
ਕੀ ਤੁਸੀਂ ਬਸ ਜੀ ਜਾਂ ਤਾਂ ਕੀ ਲਾਉਂਗੇ ਫਿਰ ਮੈਨੂੰ ਆ ਲਓਗੇ?
ਬਸ ਕੋਈ ਨਾ ਲੈ ਲੈਣੇ ਆ।
ਰੱਖ ਲਓ।
ਹਾਂ ਹਾਂ ਠੀਕ।
ਤੇ ਮਾਰੇ ਝਾੜੂ ਨੀ ਛੜੇ ਦੀ ਜ਼ਿੰਦਗੀ ਖਰਾਬ, ਬਹੂ ਨਾ ਜੁੜੀ ਸਾਰੀ ਉਮਰ ਹੋਏ ਛੜੇ ਦੀ ਖਰਾਬ। ਮਾਰੇ ਮਾਰੇ ਬਿੱਜੀਆਂ ਅੱਖਾਂ ਵਾਲੀ ਸੈਣ ਤਾਂ ਜੱਸਾ ਚੱਕੇ ਚਾਰ। ਮੇਰੇ ਸਾਲੇ ਦੋਨੇ ਪਤਾ ਨਹੀਂ ਕਿੱਧਰ ਨੂੰ ਗਏ ਆ, ਆਈ ਨਹੀਂ ਮੁੜ ਕੇ। ਆ ਕਿਹੜੀ ਆਉਂਦੀ ਆ?
ਸਤਿ ਸ਼੍ਰੀ ਅਕਾਲ ਵੀਰੇ।
ਮਹਾ ਸਤਿ ਸ੍ਰੀ ਅਕਾਲ, ਜੱਸਾ ਮੇਰਾ ਨਾਂ।
ਅੱਛਾ ਜੀ।
ਹਾਂ ਫੇਰ ਭਾਈ ਜੱਸਾ।
ਅੱਛਾ ਬਾਈ,
ਜਾ ਜਾ ਜਾ, ਮੇਰਾ ਨਾਮ ਭਾਈ ਜੱਸਾ, ਜੱਸਾ ਕਹਿ।
ਮੈਂ ਤਾਂ ਵਗ ਜਾਂ। ਚੱਲ ਠੀਕ ਹੈ ਵੀਰੇ।
ਲੈ, ਵਗ ਜਾ ਵਗ ਜਾ ਵਗ ਜਾ ਵਗ ਜਾ, ਮੈਂ ਕੁਝ ਮਾਰੂੰ, ਵਗ ਜਾ।
ਵੀਰੇ ਬਾਹਰ
ਮੈਂ ਫੇਰ ਕਹਿੰਦਾ ਨਾ ਕਹਿ, ਮੇਰਾ ਨਾਮ ਜੱਸਾ, ਜੱਸਾ।
ਫਿਰ ਹੋਰ ਤੁਹਾਨੂੰ ਮੈਂ ਜੱਸਾ ਤੁਹਾਨੂੰ।
ਹਾਂ, ਐ ਕਹਿ ਜੱਸਾ ਜੀ। ਹਾਂ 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 ਹਾਂ, ਆ ਜਾ, ਬੈਠ ਬੈਠ।
ਚਲੋ ਜੱਸੇ ਜੀ,
ਹਾਂ,
ਤੁਸੀਂ ਇੱਥੇ ਬੈਠੋਗੇ?
ਹੋਰ ਕਿੱਥੇ ਬੈਠੂ?
ਵੀਰੇ ਮੈਂ ਤਾਂ ਨਾ,
ਉਹ ਭੈਣ, ਜੱਸਾ ਗਏ, ਜੱਸਾ ਗਏ।
ਹਾਂ ਜੱਸੇ ਜੀ, ਮੈਂ ਨਾ ਸਮਾਨ ਸੇਲ ਕਰਦੀ ਹਾਂ, ਲੇਡੀਜ਼ ਸਮਾਨ।
ਹਾਂ ਹਾਂ, ਖੜ ਜਾ ਖੜ ਜਾ ਖੜ ਜਾ। ਹੁਣ ਦੱਸ।
ਮੇਰੇ ਕੋਲ ਨਾ ਲੇਡੀਜ਼ ਸਮਾਨ ਹੈਗਾ, ਲੋਸ਼ਨ ਵਗੈਰਾ, ਕਰੀਮਾਂ, ਫੇਸ ਸਾਫ਼ ਕਰਨਾ ਹੋਵੇ ਤੇ।
ਅੱਛਾ, ਮੇਰਾ ਵੀ ਹੋ ਜੂ ਮਾੜਾ ਜਿਹਾ, ਊਂ ਤਾਂ ਮੈਂ ਗੋਰਾ ਹੀ ਆ।
ਹਾਂਜੀ ਹਾਂਜੀ ਹਾਂਜੀ, 100% ਗਰੰਟੀ ਹੈਗੀ। ਤੁਸੀਂ ਆਪਣੇ ਘਰ ਵਾਲੀ ਵਾਸਤੇ, ਆਪਦੀ ਭੈਣ ਵਾਸਤੇ, ਆਪਦੀ ਮਾਂ ਵਾਸਤੇ ਲੇਡੀਜ਼ ਸਮਾਨ ਲੈ ਸਕਦੇ ਹੋਗੇ।
ਮੈਂ ਕਿਹਾ ਸਾਰਾ ਕੁਝ ਲੈ ਲੂੰ, ਪਰ ਮੈਨੂੰ ਇੱਕ ਗੱਲ ਦੱਸ ਤੇ ਖਰਚਾ ਕਾਹਲੀ ਨਾ ਕਰ, ਨਾਂ ਦੱਸ ਪਹਿਲਾਂ ਦਾ, ਕੀ ਨਾਂ ਆ ਤੇਰਾ?
ਹਾਂਜੀ, ਆ ਦੇਖੋ ਤੁਹਾਨੂੰ ਨੋ ਜੱਸੇ ਜੀ, ਤੁਸੀਂ ਮੇਰੇ ਨਾਮ ਤੋਂ ਕੀ ਲੈਣਾ?
ਸੌਦਾ ਕਰਨ ਤੋਂ ਪਹਿਲਾਂ ਜਾਣ ਪਛਾਣ ਜ਼ਰੂਰੀ ਆ। ਉਹਨਾਂ 'ਚ ਇੱਕ ਗੱਲ ਨਹੀਂ ਬਣਦੀ ਜਿੰਨਾ ਚਿਰ ਜਾਣ ਪਛਾਣ ਨਾ ਹੋਵੇ।
ਮੈਨੂੰ ਤਾਂ ਇਹਦੀ ਇਰਾਦੇ ਵੀ ਠੀਕ ਨਹੀਂ ਲੱਗਦੀ।
ਕੀ ਨਾਮ ਆ ਭਾਈ?
ਮੇਰਾ ਨਾਮ ਤਾਂ ਜੱਸੀ ਹੈ ਜੀ।
ਜੱਸਾ, ਜੱਸੀ।
ਹਾਂਜੀ ਹਾਂਜੀ।
ਹੋ ਵਾਹ ਰੱਬਾ, ਕੀ
ਉਹ ਤਾਂ ਜੱਸੇ ਜੀ, ਪਤਾ ਕੀ ਹੈ, ਨਾਮ ਤਾਂ ਮਿਲ ਹੀ ਜਾਂਦੇ ਚੱਲ ਇਨਸਾਨਾਂ ਨੂੰ।
ਓਏ ਐ ਨਾਮ ਮਿਲ ਗਏ, ਐ ਦਿਲ ਮਿਲ ਜਾਂਦੇ ਆ ਦੁਨੀਆ ਤੇ।
ਹਾਂ, ਤੁਸੀਂ ਹੁਣ ਕੁਛ ਲਓਗੇ?
ਹੈ ਕਿਹੜਾ ਸ਼ਹਿਰ ਆਉਣਾ ਇਹ ਵੀ ਦੱਸ, ਕਿੱਥੋਂ ਆਈ ਆ?
ਜੱਸੇ
ਲਊਂਗਾ ਸਾਰਾ ਕੁਝ, ਪੈਸੇ ਜੇਬ ਚ ਆ। ਇਹ
ਤੁਸੀਂ ਮੇਰੀ ਇੰਟਰਵਿਊ ਕਰਦੇ ਹੋ ਕਿ ਸਮਾਨ ਲੈਂਦੇ ਹੋ?
ਖੜ ਜਾ ਭਾਈ, ਦੇਖ ਬਾਨੋਟਾਂ ਹੈ।
ਚਲੋ ਮੈਂ ਤਾਂ ਜੀ ਤੁਹਾਡੇ ਪੈਸਿਆਂ ਤੋਂ ਕੀ ਕਰਾਉਣਾ।
ਨਾ ਨਾ, ਸਾਰਾ ਕੁਝ ਲਊ, ਪਹਿਲਾਂ ਦੱਸ ਦੇ ਕਿਹੜੇ ਸ਼ਹਿਰੋਂ ਆ ਆਏ ਆ ਭਾਈ। ਅੱਜ ਕੱਲ ਚੋਰੀਆਂ ਚੂਰੀਆਂ ਹੁੰਦੀਆਂ ਬਾਹਲੀਆਂ ਜੱਸੀਏ, ਕਈ ਵਾਰ ਕੱਲ ਨੂੰ ਮੇਰਾ ਸਮਾਨ ਲੁੱਟ ਕੇ ਸਾਰਾ ਕੁਝ ਕੋਈ ਲੈ ਜੇ, ਹੈ ਮੈਂ ਕਿੱਥੇ ਜਾਊਂਗਾ? ਅੱਜ ਕੱਲ ਮੋਮੋ ਠੱਗਣੀਆਂ ਬਣ ਕੇ ਆ ਜਾਂਦੇ ਅਗਲੀਆਂ।
ਤੁਹਾਡਾ ਮਤਲਬ ਕੀ ਹੈ ਜੱਸੇ ਜੀ?
ਮੈਂ ਤੈਨੂੰ ਨਹੀਂ ਜੱਸੀ ਕੁਛ ਕਹਿੰਦਾ, ਦੇਖ ਤੈਨੂੰ ਤਾਂ ਮੈਂ ਕਹਿ ਕੇ ਮਰਨਾ।
ਓਕੇ ਓਕੇ, ਤੁਸੀਂ ਸਮਾਨ ਲਓ।
ਓਕੇ ਓਕੇ, ਹਾਂ ਓਕੇ।
ਓਕੇ ਨਹੀਂ ਜੀ, ਓਕੇ ਹੁੰਦਾ।
ਅੱਛਾ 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 ਅੱਛਾ,
ਆ ਦੇਖੋ, ਆਯੂਰ ਸ਼ੈਂਪੂ।
ਆ ਗੁਲਾਬ ਜਲ ਬਹੁਤ ਸੋਹਣਾ ਮੂੰਹ ਕਰਦਾ, ਤੁਹਾਡੀ ਵਾਈਫ ਦਾ ਨਾ ਮੂੰਹ ਬਹੁਤ ਸੋਹਣਾ ਹੋ ਜੂ ਇਹਦੇ ਨਾਲ। ਆ ਦੇਖੋ ਗੁਲਾਬ ਜਲ।
ਐਂ ਕਰ ਫਿਰ, ਮਾੜਾ ਜਿਹਾ ਤੂੰ ਲਾ ਕੇ ਦਿਖਾ ਜੇ ਵਾਈਫ ਦੀ ਗੱਲ ਆ ਗਈ।
ਉਹ ਮੈਂ ਤਾਂ ਹੀ ਇਹੀ ਤਾਂ ਲਾਉਣੀ ਆ ਨਾ, ਤਾਂ ਹੀ ਮੇਰਾ ਇੰਨਾ ਫੇਸ ਸਾਫ ਆ। ਆ ਲਓ ਤੁਸੀਂ ਲਾ ਕੇ।
ਫਿਰ ਇਹ ਤਾਂ ਲੈ ਲੂ ਮੈਂ, ਜੇ ਤੂੰ ਇਹ ਲਾਉਣੀ ਆ।
ਹਾਂ ਹਾਂ, ਮੈਂ ਲਾਉਣੀ ਆ ਜੀ, ਹਰ ਰੋਜ਼ ਡੇਲੀ ਲਾਉਣੀ ਆ।
ਤੂੰ ਹੀ ਲਾਉਣੀ ਆ ਇਹ? ਹਾਂ।
ਇਹਦੇ ਨਾਲ ਫੇਸ ਕਲੀਨ ਕਰਨਾ ਤੁਹਾਡੀ ਵਾਈਫ।
ਆ ਪਾਣੀ ਵਾਲਾ ਮਾੜਾ ਨੇੜੇ ਹੋ ਜਾ,
ਓਏ ਕੁੱਤਿਆ, ਤੂੰ ਕਿੱਧਰ ਫਿਰਦਾ? ਜਾ ਜਾ।
ਮਾੜਾ ਨੇੜੇ ਹੋ ਜਾ, ਕੋਈ ਪਾਣੀ ਵਾਰ ਦੇ।
ਪਾਣੀ ਕਿਵੇਂ? ਪਾਣੀ ਵਾਰ ਦੇ, ਵਾਰ ਦੇ ਜੱਸੀ।
ਕੀ ਮਤਲਬ ਤੁਹਾਡਾ?
ਹੈਂ?
ਇਹ ਕੀ ਕੀ ਕਰੀ ਜਾਂਦੇ ਤੁਸੀਂ?
ਹੋਰ ਭਾਈ, ਮੈਂ ਕਿਹਾ ਪਾਣੀ ਪਿਆਉਂਦਾ ਸੀ ਉਹਨੂੰ।
ਆ ਗੱਲ ਸੁਣ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਪਿੱਛੇ ਹੋ ਜਾ ਮੇਰੇ ਤੋਂ ਨਾਲੇ।
ਤੂੰ ਇੱਧਰ ਹੋ ਜਾ, ਜਾ ਤੂੰ ਅੰਦਰ ਬਹਿ ਜਾ, ਜਾ ਤੂੰ ਅੰਦਰ ਜਾ, ਅੰਦਰ ਜਾ। ਮੇਰੇ ਅੱਖੇ ਮੇਰਾ ਕਿਹੜਾ, ਚੱਲ ਅੰਦਰ, ਚੱਲ ਅੰਦਰ, ਅੰਦਰ ਜਾ, ਅੰਦਰੋਂ ਬਾਹਰ ਨਾ ਆਈ ਜਾਣ ਤੇ।
ਇਹਦਾ ਤਾਂ ਬੁਰੀ ਦੇਖ ਕੇ ਪੈਰ ਨੂੰ ਭੁੱਲ ਗਿਆ।
ਬਹਿ ਜਾ ਭਾਈ ਦੇ।
ਇਹ ਤਾਂ ਮੈਨੂੰ ਉੱਥੇ ਵੀ ਮਿਲੀ ਸੀ, ਇਹ ਇੱਥੇ ਕਿਵੇਂ?
ਓਏ ਇਹਦੇ ਤਾਂ ਲੋੜ ਆ ਦਿਮਾਗ ਤੇ ਜੱਸੀ, ਮੈਂ ਆ ਮੋਢੀ ਦਾ।
ਇਹ ਮੇਰੀ ਗੱਲ ਸੁਣੋ ਜੱਸੇ ਜੀ, ਇਹ ਉੱਥੇ ਲੱਗੇ ਹੋਏ ਆ ਮੇਰੇ ਮਗਰ, ਇੱਥੇ ਕਿਵੇਂ ਆ ਗਏ?
ਹਾਂ,
ਇੱਥੇ ਤੱਕ ਵੀ ਆ ਗਏ ਇਹ?
ਬਾਹਰ ਬੂਰ ਨਾ ਆਏ ਹੁਣ ਤੁਹਾਨੂੰ ਕਹਦਾ ਹੁਣ ਤੇਰੇ ਮਗਰ ਜੱਸੀ ਕੋਈ ਨਹੀਂ ਆਉਂਦਾ। ਗੁੰਡਿਆਂ ਦੀ ਹਿੰਮਤ ਨਹੀਂ, ਜਦੋਂ ਮਹਾ ਗੁੰਡਾ ਬੈਠਾ ਹੋਵੇ ਕੋਈ ਤੇਰੇ ਨੇੜੇ ਲੱਗ ਜੇ। ਜਮਾ ਘਬਰਾ ਨਾ ਜਮਾ।
ਓ ਯਾਰ ਲੱਤਾਂ ਹੀ ਚੱਕ ਲਾ।
ਓਏ ਭੈਣ, ਚੱਲ ਅੰਦਰ, ਚੱਲ ਅੰਦਰ।
ਬੇੜਾ ਕੇ ਖਬਰ ਨਹੀਂ ਆ।
ਅਸੀਂ ਆਪੇ ਸੁੰਬਰ ਲਵਾਂਗੇ, ਜਾ ਭੱਗ ਜਾ, ਦਫਾ ਹੋ।
ਅਜੀਬ ਕਿਸਮ ਦਾ ਇਨਸਾਨ ਆ ਇਹ।
ਉਹ ਪਾਗਲ ਆ ਉਹ ਤਾਂ, ਖੜ ਜਾ ਇੱਕ ਮਿੰਟ ਜੱਸੀ, ਬੈਠੀ ਰਹਿ।
ਵੀਰੇ,
ਨਹੀਂ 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 ਜਾਣਾ ਨਹੀਂ, ਇੱਕ ਮਿੰਟ ਬਹਿ ਜਾ, ਇੱਕ ਮਿੰਟ ਮੈਂ ਗੱਲ ਕਰਕੇ ਆ ਗਿਆ। ਇੱਕ ਮਿੰਟ ਮੈਂ ਟੱਕਰ ਕੇ ਆਉਣਾ, ਤੂੰ ਜਾਈ ਨਾ।
ਮੈਂ ਪ੍ਰੋਡਕਟ ਵੇਚਣੇ ਹੀ ਨਹੀਂ ਹੈਗੇ, ਨਹੀਂ ਵੇਚਣੇ ਮੈਂ।
ਉਹ ਨਹੀਂ ਪਹਿਲਾਂ ਜੇ ਬਾਗੀ ਤੇ ਮੈਂ ਨਾ ਜਾਨ ਨਹੀਂ ਦੇਣੀ, ਤੇ ਖੜ ਜਾ, ਤੇਰੀ ਭਾਬੀ ਬਣਾਉ ਮੈਂ ਬਾਹਰ ਲਾਈ ਦੇਣ ਤੇ ਮੈਂ ਤੈਨੂੰ ਬੋਲ ਨਹੀਂ ਮਾਰਦਾ, ਮੈਨੂੰ ਸੈਟਿੰਗ ਕਰ ਲੈਣ, ਤੂੰ ਭੱਜ ਆ ਮਨਾ ਭੱਜ
ਭੱਜ ਗਈ ਓਏ।
ਤੁਸੀਂ ਕਿੱਟ ਹੀ ਰੱਖ ਲਓ, ਮੈਂ ਨਹੀਂ ਅੱਜ ਤੋਂ ਬਾਅਦ ਕੰਮ ਕਰਨੀ।
ਆ ਨਾ ਹਟ ਆ ਭੱਜ ਆ ਭੱਜ ਫੜ ਭੈਣ ਦਿਆ।
ਹੁਣ ਕਿੱਥੇ ਫੜ ਕੰਜਾ ਦਵਲਤੀ। ਓਏ ਰੱਬ ਦੇ ਕੇ ਆਪਾਂ ਮਾਂ ਵਿੱਚ ਤੇ ਸੀ ਮਸਾ ਤਾਂ ਤੀਵੀਂ ਜੁੜੀ ਸੀ।
ਤੂੰ ਭੈਣ ਦਾ ਮਾਮਾ ਕੀ ਕੁਛ ਕਹਿ ਕੇ ਆਇਆ ਉਹਨੂੰ? ਮੇਰੇ ਨਾਲ ਤਾਂ ਵਧੀਆ ਗੱਲਾਂ ਕਰੀਆਂ, ਨਾਂ ਦੱਸਤਾ ਸੀ, ਪਿੰਡ ਦੱਸਤਾ ਸੀ, ਸਾਰਾ ਕੁਝ ਦੱਸਤਾ ਸੀ।
ਉਹ ਮੇਰੇ ਕਿਹੜਾ ਹੱਸਦੀ ਸੀ ਇਹ ਪੂਜਾ ਤੋਂ ਮਸਾ ਲੱਗਾ, ਮੇਰਾ ਤਾਂ ਕੰਮ ਬਣਿਆ ਪਿਆ ਸੀ।
ਬਹਿ ਮਰਨਾ ਯਾਰ।
ਓਏ ਇੱਧਰ ਆ ਜਾ, ਦੇਖਣਾ ਕਿ ਚੱਕੀ ਨਾ ਇਹਦਾ ਕਰਤਾ ਕੰਮ ਉਹੀ ਕਰਨਾ ਸੀ।
ਕੀ ਹੋ ਗਿਆ? ਕੀ ਕਰਨਾ ਸੀ?
ਕੀ ਦੇਖਾਂ ਮੇਰੇ ਦਵਲਤੀ ਉਹ
ਆ ਰਹਿ ਗਈ ਕਿਟ ਕੱਲੀ।
ਚਟਨੀ ਨੂੰ ਚਟਨੀ ਹੈ।
ਹਾਂ, ਫਿਰ ਤੂੰ ਭਜਾਈ ਆ।
ਉਹ ਕਿੱਥੋਂ ਚੰਗਾ ਕੰਮ ਜਮਾ ਹੀ ਨਹੀਂ ਹੁੰਦਾ ਮੈਂ।
ਉਹ ਮੇਰੇ ਨਾਲ ਤਾਂ ਗੱਲਾਂ ਕਰਦੀ ਸੀ ਨਾ, ਭਜਾਈ ਆ।
ਓਏ ਅਸੀਂ ਤਾਂ ਸ਼ੇਰੇ ਲਿਆਉਣ ਨੂੰ ਤਿਆਰ ਹੋਏ ਬੈਠੇ ਸੀ, ਤੂੰ ਹੋਰ ਹੀ ਕੰਮ ਖਰਾਬ ਕਰਤਾ।
ਨਾ ਨਾ,
ਉਹਦਾ ਪਾਣਾ ਸਾਡੇ ਨਾਲ ਦਾ ਗੱਲਬਾਤ ਹੋ ਰਹੀ ਸੀ ਅਸੀਂ ਉਹ ਕਰਵਾ।
ਉਹ ਮੈਂ ਜਾਣਦਾ ਓਏ, ਤੁਸੀਂ ਭਜਾਈ ਆ।
ਓ ਬੱਬੂ, ਓਏ ਆ ਜਾ, ਚੱਲ ਦੇਖੀਏ ਕਿੱਧਰ ਭਾਗੀ।
ਉਹਦਾ ਸਾਡੇ ਤਾਂ ਜਮਾਂ ਫਿਦਾ ਹੋ ਗਈ ਸੀ। ਓ ਚੱਲ ਕੀ ਪਤਾ ਵਿਚਾਰੀ ਨੂੰ ਮਾੜਾ ਬੱਸ ਚੜਾ ਆਈਏ।
ਆ ਜਾ।
ਚੱਲ ਕਿੱਥੇ ਮਰਜ਼ੀ ਵਗ ਜਾਓ, ਪਰ ਜੱਸੀਏ ਤੇਰੀ ਕਿੱਟ ਮੈਂ ਸਾਂਭ ਕੇ ਰੱਖੂ, ਪੁਲਿਸ ਨੂੰ ਨਾ ਦੱਸੀ ਜੱਸੀਏ।